ਪੁਲਾਂਘ ਤੇ ਤੁਹਾਡਾ ਸਵਾਗਤ ਹੈ। ਪੰਜਾਬ ਪੁਲਿਸ ਨੇ ਸਾਈਬਰ ਕ੍ਰਾਈਮ ਦੇ ਮਾਮਲੇ ਦੇ ਵਿੱਚ ਕਾਫੀ ਸਾਰੇ ਲੋਕਾਂ ਨੂੰ ਸੰਮਣ ਜਾਰੀ ਕੀਤੇ ਨੇ। ਸੰਮਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਇਲੈਕਸ਼ਨ ਦੇ ਬਾਰੇ 'ਚ ਸੰਮਣ ਜਿਹੜਾ ਚੋਣ ਕਮਿਸ਼ਨ ਨੇ ਡੀਜੀਪੀ ਤੋਂ ਰਿਪੋਰਟ ਮੰਗੀ ਹੈ ਤੇ ਉਹਦੀ ਜਾਂਚ ਦੇ ਵਾਸਤੇ, ਤੇ ਇਸੇ ਤਰ੍ਹਾਂ ਉਸੇ ਮੁੱਦੇ ਦੇ ਉੱਤੇ ਪੰਜਾਬ ਪੁਲਿਸ ਦੇ ਸਾਈਬਰ ਸੈੱਲ ਦੇ ਵਿੱਚ ਪਟਿਆਲੇ ਦੇ ਵਿੱਚ ਇੱਕ FIR, ਖੁੱਲੀ FIR 4 ਦਸੰਬਰ ਨੂੰ ਜਿਹੜੀ ਲਿਖੀ ਗਈ ਸੀ, ਉਹਦੇ ਮਾਮਲੇ 'ਚ ਇਹ ਦੋ ਨੁਕਤੇ ਨੇ। ਦੋਨੋਂ ਨੁਕਤਿਆਂ 'ਚ ਸੰਮਣ ਕਿਹਨੂੰ ਜਾਰੀ ਹੋਇਆ, ਸੰਮਣ ਦਾ ਮਤਲਬ ਕੀ ਹੈ, ਕਿ ਵਾਕਈ ਇਹ ਆਡੀਓ ਸਹੀ ਸੀ ਜਾਂ ਨਹੀਂ ਸੀ, ਇਹ ਸਾਰੇ ਤੇ ਚਰਚਾ ਕਰਦੇ ਹਾਂ। ਚੋਣਾਂ ਸਭ ਨੂੰ ਪਤਾ ਹੈ ਕਿਸੇ ਵੀ ਟਾਈਪ ਦੀਆਂ ਨੇ, ਉਹਦੇ 'ਚ ਮਨੀ ਪਾਵਰ, ਮਸਲ ਪਾਵਰ, ਤਾਕਤ ਦੀ ਬਿਨਾਂ ਮਤਲਬ ਵਰਤੋਂ ਜਿਹੜੀ ਹੈ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ, ਇਹ ਆਮ ਜਿਹੀਆਂ ਗੱਲਾਂ ਸਧਾਰਨ ਨੇ। ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਤੇ ਸਾਰੇ ਐਲੀਗੇਸ਼ਨ ਲੱਗ ਰਹੇ ਨੇ, ਖਾਸ ਤੌਰ ਤੇ ਮਨੀਸ਼ ਸਿਸੋਦੀਆ ਦੇ ਜਿਹੜੇ ਮਾਮਲੇ ਦੇ ਵਿੱਚ ਸ਼ਾਮ ਦਮ ਦੰਡ ਭੇਦ, ਗਲਤ ਠੀਕ, ਲੜਾਈ ਝਗੜਾ, ਇਹ ਜਿਹੜੇ ਸ਼ਬਦ ਸੀ ਉਹਨੇ ਆਪਣੇ ਵਰਕਰਾਂ ਨੂੰ ਕਹੇ, ਇਹ ਇੱਕ ਹੁਣ ਤਖੱਲਸ ਜਿਹਾ ਬਣ ਗਿਆ, ਜਿਵੇਂ ਆਮ ਤੌਰ ਦੇ ਉੱਤੇ ਹੀ ਜਾਰੀ ਹੋਣ ਲੱਗ ਗਏ ਨੇ। ਪਰ ਇਸੇ ਦੌਰਾਨ ਇੱਕ ਹੋਰ ਗੱਲ ਵਾਪਰ ਰਹੀ ਹੈ। ਉਹਨਾਂ ਦੇ ਮੈਂਬਰ ਪਾਰਲੀਮੈਂਟ ਜਿਹੜੇ ਕਦੇ ਪੰਜਾਬ ਦੇ ਵਿੱਚ ਸਰਕਾਰ ਨੂੰ ਖੁਦ ਚਲਾਉਣ ਦਾ ਦਾਅਵਾ ਕਰਦੇ ਸੀ, ਪਿਛਲੇ ਕਾਫੀ ਸਮੇਂ ਤੋਂ ਉਹਨਾਂ ਨੂੰ ਵਾਪਸ ਦਿੱਲੀ ਤੱਕ ਮਹਿਦੂਦ ਕਰ ਦਿੱਤਾ ਗਿਆ, ਪਰ ਪੰਜਾਬ ਤੋਂ ਰਾਜ ਸਭਾ ਮੈਂਬਰ ਨੇ ਰਾਘਵ ਚੱਡਾ, ਉਹ ਦੋ ਬਿੱਲ ਪ੍ਰਾਈਵੇਟ ਮੈਂਬਰ ਬਿੱਲ ਲਿਆਉਂਦੇ ਨੇ, ਚੋਣਾਂ ਨਾਲ ਸੰਬੰਧਿਤ ਨੇ ਦੋਨੋਂ ਬਿੱਲ, ਔਰ ਦੋਨੇ ਬਿੱਲ ਇਹੋ ਜਿਹੇ ਨੇ ਜਿਹਦੇ ਇਰਦ ਗਿਰਦ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਫਸੀ ਨਜ਼ਰ ਆ ਰਹੀ ਹੈ। ਉਹਨਾਂ ਬਿੱਲਾਂ ਦਾ ਵੀ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਉਹ ਬਿੱਲ ਕੀ ਕੀ ਨੇ ਦੋਨੋਂ, ਜਿਹੜੇ ਮੀਡੀਆ ਨਾਲ ਵੀ ਸੰਬੰਧਿਤ ਹੈ, ਪੈਸੇ ਦੀ ਦੁਰਵਰਤੋਂ ਨਾਲ ਵੀ ਸੰਬੰਧਿਤ ਹੈ ਪੋਲੀਟੀਕਲ ਤੌਰ ਤੇ, ਔਰ ਜਿਹੜੇ ਡੈਮੋਕ੍ਰੇਸੀ ਨਾਲ ਵੀ ਸੰਬੰਧਿਤ ਹੈ, ਜਿਹੜੇ ਜਵਾਬਦੇਹ ਡੈਮੋਕ੍ਰੇਸੀ ਕਿਹਨੂੰ ਕਹਿੰਦੇ ਨੇ ਉਹਦੇ ਨਾਲ ਵੀ ਸੰਬੰਧਿਤ ਹੈ। ਪਰ ਪਹਿਲਾਂ ਗੱਲ ਇਹ ਜਿਹੜੀ ਸੰਮਣ ਜਾਰੀ ਹੋਏ ਨੇ, SUKHBIR SINGH BADAL ਨੂੰ ਸੰਮਣ ਜਾਰੀ ਹੋਇਆ, ਪਾਰਟੀ ਪ੍ਰਧਾਨ ਨੂੰ, ਜਿਹਨੇ ਸਭ ਤੋਂ ਜ਼ਿਆਦਾ ਇਹ ਗੱਲ ਨੂੰ ਪ੍ਰਚਾਰਿਆ ਕਿ ਪਟਿਆਲੇ ਦੀ ਪੁਲਿਸ, ਐਸਐਸਪੀ ਬੈਠੇ ਨੇ, ਉਹ ਮੀਟਿੰਗ ਲੈ ਰਹੇ ਨੇ, ਨਾਲ ਉਹਨਾਂ ਦੇ ਡੀਆਈਜੀ ਵੀ ਆ ਜਾਂਦੇ ਨੇ, ਐਸਐਸਪੀ ਨੇ ਆਨਲਾਈਨ ਇੱਕ ਮੀਟਿੰਗ ਹੈ, ਉਹ ਮੀਟਿੰਗ ਦੇ ਵਿੱਚ ਜਿਸ ਢੰਗ ਦੇ ਨਾਲ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਕਿਸ ਢੰਗ ਦੇ ਨਾਲ ਜਿਹੜੇ ਵਿਰੋਧੀ ਧਿਰਾਂ ਦੇ ਬੰਦੇ ਕਾਗਜ਼ ਭਰਨ ਲਈ ਆਉਂਦੇ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ 'ਚ, ਉਹਨਾਂ ਨੂੰ ਜਿੱਥੇ ਕਾਗਜ਼ ਭਰੇ ਜਾਂਦੇ ਨੇ ਉਸ ਕੰਪਲੈਕਸ ਤੱਕ ਨਹੀਂ ਆਉਣ ਦੇਣਾ ਚਾਹੀਦਾ, ਉਹਨਾਂ ਨੂੰ ਘਰਾਂ ਦੇ ਵਿੱਚ ਜਾਂ ਰਸਤੇ ਦੇ ਵਿੱਚ ਜਾਂ ਕਿਸ ਢੰਗ ਨਾਲ ਮੈਨੇਜ ਕਰਨਾ ਚਾਹੀਦਾ ਰੋਕਣ ਦੇ ਵਾਸਤੇ, ਇਹੋ ਜਿਹੀਆਂ ਕਾਫੀ ਗੱਲਾਂ ਉਹਦੇ ਵਿੱਚ ਹੋ ਰਹੀਆਂ ਨੇ। ਉਹਨਾਂ ਨੇ ਨਾ ਕੇਵਲ ਆਪ ਆਪਣੇ ਜਿਹੜੇ ਅਕਾਊਂਟ ਨੇ ਸੋਸ਼ਲ ਮੀਡੀਆ ਦੇ, ਉਹਨਾਂ ਦੇ ਉੱਤੇ ਪਾਈ ਉਹ, ਬਲਕਿ ਲੋਕਾਂ ਨੂੰ ਵੀ ਭੇਜੀ, ਮੀਡੀਆ ਕੋਲ ਵੀ ਗਈ, ਬਹੁਤ ਸਾਰੇ ਮੀਡੀਆ ਨੇ ਵੀ ਉਹਦੇ ਤੇ ਗੱਲ ਕੀਤੀ। ਉਹਦੇ ਮੁਕਾਬਲੇ ਪੁਲਿਸ ਨੇ ਕਾਊਂਟਰ ਇੱਕ ਗੱਲ ਕੀਤੀ ਕਿ ਇਹ AI generator ਹੈ, ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਹੈ ਔਰ ਉਹਦੇ ਕਰਕੇ ਇਹ ਸਾਰਾ ਚੀਜ਼ਾਂ ਫਰਾਡ ਹੋ ਰਹੀਆਂ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਇਹੋ ਜਿਹੀ ਕੋਈ ਮੀਟਿੰਗ ਨਹੀਂ ਹੋਈ। ਪਰ SHIROMANI AKALI DAL ਹਾਈ ਕੋਰਟ ਚਲਾ ਗਿਆ ਇਸ ਸਾਰੇ ਮਾਮਲੇ ਨੂੰ ਲੈ ਕੇ ਕਿ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਜੇ ਵਾਕਈ ਇੰਨੀ ਉਹ ਗੱਲ ਹੈ ਤੇ ਇਹਨੂੰ ਪੂਰੀ ਤਰ੍ਹਾਂ ਪਟਿਆਲੇ ਦੇ ਵਿੱਚ ਘੱਟੋ ਘੱਟ ਚੋਣ ਰੱਦ ਹੋਣੀ ਚਾਹੀਦੀ ਹੈ ਜਾਂ ਚੋਣ ਅੱਗੇ ਪੈਣੀ ਚਾਹੀਦੀ ਹੈ। ਹਾਈ ਕੋਰਟ ਤਾਂ ਪ੍ਰਤਾਪ ਬਾਜਵਾ ਵੀ ਗਏ, ਜਿਹੜੇ ਲੀਡਰ ਆਫ ਆਪੋਜੀਸ਼ਨ ਨੇ ਤੇ ਕਾਂਗਰਸ ਦੇ ਲੀਡਰ ਨੇ, ਉਹ ਇਸ ਗੱਲ ਲਈ ਗਏ ਕਿ ਕਾਗਜ਼ ਭਰਨ ਲਈ ਹੋਰ ਸਮਾਂ ਦਿੱਤਾ ਜਾਏ। ਖੈਰ ਉਹ ਤਾਂ ਚੱਲ ਗਿਆ ਕੰਮ, ਕਾਗਜ਼ ਭਰੇ ਗਏ, ਨਿਬੜ ਗਿਆ, ਸਕਰੂਟਨੀ ਹੋ ਗਈ, ਵਾਪਸ ਲੈਣ ਦਾ ਦੌਰ ਵੀ ਅੱਜ ਚੱਲ ਗਿਆ। ਭਾਵੇਂ SHIROMANI AKALI DAL ਦੇ ਡਾਕਟਰ ਚੀਮਾ ਨੇ, ਦਲਜੀਤ ਸਿੰਘ ਚੀਮਾ ਤੇ ਅਰਸ਼ਦੀਪ ਕਲੇਰ ਨਾਲ ਬੈਠੇ ਸੀ, ਉਹਨਾਂ ਨੇ ਇੱਕ ਇਲਜ਼ਾਮ ਲਾਏ ਨੇ ਕਿ ਬਹੁਤ ਥਾਵਾਂ ਤੇ ਵੱਡੀ ਪੱਧਰ ਦੇ ਸਾਡੇ ਬੰਦਿਆਂ ਦੇ ਜਿਹੜੇ ਪੇਪਰ ਨੇ ਉਹ ਕੈਂਸਲ ਕਰਤੇ ਨੇ। ਉਹ ਕੈਂਸਲ ਕੀਤੇ ਗਏ ਨੇ ਇਸ ਗੱਲ ਕਰਕੇ ਕਿ ਜਿਹੜੀਆਂ ਚੀਜ਼ਾਂ, ਜਿਹੜੇ ਨਾਰਮ, ਜਿਹੜੇ ਮਾਪਦੰਡ ਕਮਿਸ਼ਨ ਨੇ ਵੀ ਅਪਣਾਏ ਹੋਏ ਨੇ, ਉਹਨਾਂ ਦੇ ਵੀ ਖਿਲਾਫ ਜਾ ਕੇ ਨੋਟਰੀ ਤੋਂ ਕਿਸੇ ਦਾ ਅਟੈਸਟ ਨਹੀਂ ਸੀ, ਉਹ ਵੀ ਕੈਂਸਲ ਕਰਤਾ। ਜਦ ਕਿ ਕਹਿੰਦੇ ਨੇ ਸਵੈ ਹਲਫਨਾਮਾ ਜਿਹੜਾ ਹੁੰਦਾ ਉਹਦੇ ਮੁਤਾਬਕ ਵੀ ਭਰੇ ਜਾ ਸਕਦੇ ਨੇ ਉਹ ਬੰਦੇ ਨੂੰ, ਬਾਕੀ ਦੇ ਕੋਈ ਪ੍ਰੋਬਲਮ ਨਹੀਂ ਹੈ ਉਸ ਲੈਵਲ ਦੀ। ਬਹੁਤ ਛੋਟੇ ਛੋਟੇ ਨੁਕਸਾਂ ਦੇ ਵਿੱਚ ਉਹਨੂੰ ਦੂਰ ਕਰਾਇਆ ਜਾਂਦਾ, ਉਹਦੇ ਤੇ ਰੱਦ ਨਹੀਂ ਕੀਤੇ ਜਾਂਦੇ। ਕਾਗਜ਼ ਰੱਦ ਕਰਾਉਣ ਦਾ ਦੋਸ਼ ਉਹਨਾਂ ਨੇ ਬਹੁਤ ਸਾਰੀਆਂ ਥਾਵਾਂ ਦਾ ਜ਼ਿਕਰ ਕੀਤਾ ਕਿ ਇੱਥੇ ਇੱਥੇ ਜ਼ਬਰਦਸਤੀ ਇਹਨਾਂ ਨੇ ਰੱਦ ਕਰਤੇ ਨੇ। ਪਰ ਇਹਦੇ ਚੱਲਦੇ ਦੌਰਾਨ ਨਾਲ ਉਹਨਾਂ ਨੇ ਇਹ ਐਲੀਗੇਸ਼ਨ ਲਾਇਆ ਕਿ ਜਿਹੜੀ ਪੁਲਿਸ ਹੈ, ਇਲੈਕਸ਼ਨ ਕਮਿਸ਼ਨ ਹੈ, ਇਲੈਕਸ਼ਨ ਕਮਿਸ਼ਨ ਨੂੰ ਵੀ ਅੱਜ ਕਟਹਿਰੇ 'ਚ ਖੜਾ ਕੀਤਾ ਕਿ ਇਲੈਕਸ਼ਨ ਕਮਿਸ਼ਨ ਨੇ SHIROMANI AKALI DAL ਦੀ ਉਸ ਆਡੀਓ ਟੇਪ ਤੇ ਤੇ ਬਾਕੀ ਕੀਤੇ ਸ਼ਿਕਾਇਤਾਂ ਤੇ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਜਦੋਂ ਕਾਗਜ਼ ਫਾੜੇ ਗਏ ਤੇ ਕਈ ਮਾਮਲਿਆਂ ਦੇ ਵਿੱਚ ਅਕਾਲੀ ਦਲ ਦੀ ਟੀਮ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਜਾਂਦੀ ਹੈ ਤਾਂ ਦਫ਼ਤਰ 'ਚ ਨਾ ਇਲੈਕਸ਼ਨ ਕਮਿਸ਼ਨਰ, ਨਾ ਉਹਨਾਂ ਦਾ ਕੋਈ ਜੂਨੀਅਰ, ਨਾ ਉਹਨਾਂ ਦਾ ਕੋਈ ਕਲਰਕ, ਦਫ਼ਤਰ ਖਾਲੀ ਸੀ। ਇਹ ਬਹੁਤ ਬੜਾ ਐਲੀਗੇਸ਼ਨ ਹੈ। ਜੇ ਵਾਕਈ ਦਫ਼ਤਰ ਖਾਲੀ ਸੀ, ਜਦੋਂ ਚੋਣਾਂ ਚੱਲ ਰਹੀਆਂ ਹੁੰਦੀਆਂ ਨੇ, ਜਦੋਂ ਸਕਰੂਟਨੀ ਹੋਵੇ, ਨੋਮੀਨੇਸ਼ਨ ਹੋਣ ਜਾਂ ਵਿਡਰਾਲ ਤੱਕ ਲੇਟ ਤੱਕ ਲੋਕਾਂ ਨੇ, ਜਿਹੜੇ ਇਲੈਕਸ਼ਨ ਕਮਿਸ਼ਨਰ ਨੇ ਉਹ ਬੈਠੇ ਦੇਖੇ ਨੇ ਦਫ਼ਤਰਾਂ ਦੇ ਵਿੱਚ, ਲੇਟ ਤੱਕ ਦਫ਼ਤਰ ਖੁੱਲੇ ਨਜ਼ਰ ਆਉਂਦੇ ਰਹੇ ਨੇ ਉਹਨਾਂ ਦਿਨਾਂ ਤੱਕ। ਜੇ ਇਹ ਐਲੀਗੇਸ਼ਨ ਹੈ, ਇਹਦਾ ਜਵਾਬ ਤਾਂ ਇਲੈਕਸ਼ਨ ਕਮਿਸ਼ਨ ਨੇ ਦੇਣਾ ਕਿ ਉਹ ਕਿਉਂ ਚਲੇ ਗਏ, ਪਹਿਲਾਂ ਹੈਗੇ ਸੀ ਜਾਂ ਨਹੀਂ ਸੀ, ਜਾਂ ਅਕਾਲੀ ਲੀਡਰ ਗਲਤ ਤੁਹਾਡੇ ਤੇ ਦੋਸ਼ ਲਾ ਰਹੇ ਨੇ, ਇਹ ਤੋਂ ਅਗਲੀ ਗੱਲ ਹੈ। ਪਰ ਹੁਣ ਸੰਮਣ ਜਾਰੀ ਹੋਏ ਨੇ ਕੁਝ ਮੀਡੀਆ ਦੇ ਲੋਕਾਂ ਨੂੰ ਵੀ, ਸੁਖਬੀਰ ਸਿੰਘ ਬਾਦਲ ਨੂੰ ਵੀ ਹੋਇਆ, ਉਹਨਾਂ ਦੇ ਯੂਥ ਦੇ ਪ੍ਰਧਾਨ ਉਹਨੂੰ ਵੀ ਹੋਇਆ, ਇੱਕ ਐਸਜੀਪੀਸੀ ਦੇ ਜਿਹੜੇ ਐਗਜ਼ੈਕਟਿਵ ਚ ਆਏ ਮੈਂਬਰ ਨੇ, ਜਿਹੜੇ ਆਮ ਤੌਰ ਤੇ ਅਕਾਲੀ ਦਲ ਤੇ ਐਸਜੀਪੀਸੀ ਨੂੰ ਡਿਫੈਂਡ ਕਰਦੇ ਨੇ ਵੱਖ-ਵੱਖ ਥਾਵਾਂ ਤੇ ਮੀਡੀਆ ਤੇ ਜਾ ਕੇ, ਉਹਨਾਂ ਇੱਕ ਸੱਜਣ ਨੂੰ ਹੋਇਆ। ਤੇ ਕਿਹਾ ਜਾਂਦਾ ਕਿ ਲਗਭਗ ਪੌਣੀ ਦਰਜਨ ਜਿਹੜੇ ਬੰਦਿਆਂ ਨੂੰ ਜਿਹੜਾ ਇਹ ਹੋਇਆ, ਤੇ ਇੱਕ ਰਤਨਦੀਪ ਧਾਲੀਵਾਲ ਨੂੰ ਮੀਡੀਆ ਦੇ ਵਿੱਚ ਹੋਇਆ, ਸ਼ਾਇਦ ਹੋਰਾਂ ਨੂੰ ਵੀ, ਕਿਉਂਕਿ ਇਹ ਓਪਨ ਚੀਜ਼ ਹੈ, ਹੋਰਾਂ ਲੋਕਾਂ ਕੋਲ ਵੀ ਇਹ ਸੰਮਣ ਜਾਣ, ਕਿਸੇ ਨਾ ਕਿਸੇ ਰੂਪ ਦੇ ਵਿੱਚ ਨੋਟਿਸ ਜਾਣ। ਇਹ ਨੋਟਿਸ ਕੀ ਹੈ? ਇਹ ਨੋਟਿਸ BNSS Bharat ਨਾਗਰਿਕ ਸੁਰੱਖਿਆ ਸੰਹਿਤਾ ਦੀ ਧਾਰਾ 94 ਦੇ ਤਹਿਤ ਦਿੱਤਾ ਗਿਆ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਤੁਹਾਡੇ ਕੋਲ ਜੇਕਰ ਜਿਹੜੀ ਇਹ ਨੰਬਰ 1 ਜੋ ਚੋਣ ਕਮਿਸ਼ਨ ਨੇ ਮੰਗੀ ਹੈ, ਜੋ ਸ਼ਿਕਾਇਤ ਗਈ ਸੀ, ਅਰਸ਼ਦੀਪ ਕਲੇਰ ਜਿਹੜੇ ਉਹਨਾਂ ਦੇ ਇੰਚਾਰਜ ਨੇ ਲੀਗਲ ਸੈੱਲ ਦੇ ਵੀ ਤੇ ਪਾਰਟੀ ਦੇ ਅਹੁਦੇਦਾਰ ਨੇ, ਉਹਨਾਂ ਦੀ ਸ਼ਿਕਾਇਤ ਹੈ ਕਿ ਉਸ ਸ਼ਿਕਾਇਤ ਤੇ ਨੰਬਰ 2 ਜਿਹੜੀ FIR police ਨੇ ਦਰਜ ਕੀਤੀ ਹੈ, ਇਹ ਦੋਨਾਂ ਦੀ ਜਾਂਚ ਦੇ ਦੌਰਾਨ ਤੁਹਾਡੇ ਕੋਲ ਉਹ ਆਡੀਓ ਕਲਿੱਪ ਦੇ ਮਾਮਲੇ 'ਚ ਕੋਈ ਡਿਜੀਟਲ ਪ੍ਰੂਫ ਹੈ, ਇਲੈਕਟ੍ਰੋਨਿਕ ਪ੍ਰੂਫ ਹੈ, ਕੋਈ ਲਿਖਤੀ ਦਸਤਾਵੇਜ਼ ਹੈ, ਉਹ ਨਾਲ ਲੈ ਕੇ 7 ਤਰੀਕ ਨੂੰ, ਭਾਵ 7 ਨੂੰ ਮਤਲਬ ਕੱਲ ਐਤਵਾਰ ਨੂੰ 11 ਵਜੇ ਜਿਹੜੀ ਇੱਕ SIT ਬਣਾਈ ਹੈ ਇਸ ਜਾਂਚ ਦੇ ਮਾਮਲੇ ਦੇ ਵਿੱਚ, SPS Parmar ਦੀ ਅਗਵਾਈ ਦੇ ਵਿੱਚ, ADGP law and order, ਉੱਥੇ ਪੇਸ਼ ਹੋਣ ਨੂੰ ਕਿਹਾ, ਆਪ ਜਾਂ ਉਹਨਾਂ ਦਾ ਕੋਈ ਨੁਮਾਇੰਦਾ। ਇਹ ਧਾਰਾ 94 ਕਹਿੰਦੀ ਉਹ ਇਹ ਹੈ ਕਿ ਜੇਕਰ ਇਹ ਹੋਵੇ ਕਿ ਕਿਸੇ ਮੁਕੱਦਮੇ ਦੀ ਜਾਂਚ ਕਰਨੀ ਹੋਵੇ ਤਾਂ ਉਸ ਜਾਂਚ ਦੇ ਵਿੱਚ ਇਹ ਧਾਰਾ ਉਹਨੂੰ ਅਧਿਕਾਰਤ ਕਰਦੀ ਹੈ, ਅਦਾਲਤ ਹੋਵੇ, ਜਾਂਚ ਟੀਮ ਹੋਵੇ, ਕਿ ਉਹ ਕਿਸੇ ਨੂੰ ਵੀ ਸੰਮਣ ਕਰਕੇ ਇਹ ਕਹਿ ਸਕਦੀ ਹੈ, ਜਿਹੜੇ ਬੰਦੇ ਉਹਨੂੰ ਲੱਗਦੇ ਹੋਣ ਕਿ ਤੁਸੀਂ ਸਬੂਤ ਦਿਓ ਜੋ ਵੀ ਤੁਹਾਡੇ ਕੋਲ ਨੇ, ਤਾਂ ਕਿ ਸਬੂਤ ਇਕੱਠੇ ਕਰਨ ਦੇ ਮਾਮਲੇ ਦੇ ਵਿੱਚ। ਕਾਨੂੰਨੀ ਪੁਆਇੰਟ ਤੋਂ ਇਹ ਕਿਹਾ ਜਾ ਰਿਹਾ ਹੈ ਕਿ ਸਾਰੇ ਲਗਭਗ ਗਵਾਹਾਂ ਦੀ ਕੈਟਾਗਰੀ ਚ ਆਉਂਦੇ ਨੇ, ਦੋਸ਼ੀਆਂ ਦੀ ਕੈਟਾਗਰੀ ਚ ਨਹੀਂ ਆਉਂਦੇ। ਇਹ ਗਵਾਹੀ ਦਿੰਦੇ ਨੇ ਕਿ ਉਹਨਾਂ ਨੂੰ ਕਿੱਥੋਂ ਮਿਲੀ ਚੀਜ਼, ਕਿੱਥੇ ਭੁਗਤਾਈ, ਕੀ ਕੀਤਾ ਹਜੇ ਤੱਕ ਇਹ। ਪਰ ਇੱਕ ਸਵਾਲ ਜ਼ਰੂਰ ਨਜ਼ਰ ਆਉਂਦਾ ਜਿਹੜਾ ਉਸ ਤੋਂ ਬਾਅਦ ਦਾ, ਕਿ ਪਟਿਆਲਾ ਪੁਲਿਸ ਨੇ ਜਿਹੜੀ ਇੱਕ FIR ਕੀਤੀ ਹੈ ਉਹ ਓਪਨ FIR ਹੈ, ਹਜੇ ਤੱਕ ਕਿਸੇ ਦਾ ਨਾਂ ਨਹੀਂ ਹੈ, ਤੇ ਉਹਦੇ ਚ ਕਿੰਨੇ ਨਾਂ ਪਾਏ ਜਾ ਸਕਦੇ ਨੇ, ਕਿੰਨੇ ਬੰਦਿਆਂ ਨੂੰ ਉਹਦੇ ਚ ਉਲਝਾਇਆ ਜਾ ਸਕਦਾ ਜੇ ਕੱਲ੍ਹ ਨੂੰ ਮਨ ਬਣ ਜੇ ਸਟੇਟ ਦਾ ਜਾਂ ਬਾਕੀ ਦੀਆਂ ਚੀਜ਼ਾਂ ਜੋ ਵੀ ਹੋਣਗੀਆਂ, ਇਹ ਆਉਣ ਵਾਲਾ ਸਮਾਂ ਦੱਸੂ। ਜਦੋਂ ਇਹ ਬਲਾਈਂਡ FIR ਹੁੰਦੀ ਹੈ ਇੱਕ ਟਾਈਪ ਦੀ, ਜਿਹਦਾ ਵੀ ਜਦੋਂ ਮੌਕਾ ਆਉਂਦਾ ਤੇ ਉਹੀ ਜਿਹੇ ਚੱਕ ਕੇ ਪਾ ਦਿੱਤੀ ਜਾਂਦੀ ਹੈ। ਜਿਵੇਂ ਪਿਛਲੇ ਦਿਨਾਂ 'ਚ ਭਾਵੇਂ ਸਰਕਾਰ ਨੂੰ ਮੂੰਹ ਦੀ ਖਾਣੀ ਪਈ, ਕੰਚਨਪ੍ਰੀਤ ਕੌਰ ਦੇ ਮਾਮਲੇ 'ਚ ਹੋਇਆ ਸੀ ਕਿ ਉਹਨਾਂ ਨੇ ਇੱਕ ਜਿਹੜੀ FIR ਪਹਿਲਾਂ ਕੀਤੀ ਹੋਈ ਸੀ, ਉਸੇ FIR 'ਚ ਇੱਕ ਧਾਰਾ ਹੋਰ ਜੋੜ ਕੇ ਨਾਨ ਅਵੇਲੇਬਲ ਉਹਨੂੰ ਗ੍ਰਿਫਤਾਰ ਕਰ ਲਿਆ ਸੀ। ਤਾਂ ਤੁਹਾਡੇ ਸਭ ਦੇ ਯਾਦ ਹੋਣਾ, ਉਦੋਂ ਹਾਈ ਕੋਰਟ ਦੀ ਹਦਾਇਤ ਤੇ ਰਾਤ ਨੂੰ ਅਦਾਲਤ ਲੱਗੀ, ਸਵੇਰੇ 2 ਵਜੇ ਤੱਕ ਮਾਮਲਾ ਚੱਲਦਾ ਰਿਹਾ, 4 ਵਜੇ ਤੱਕ ਬੰਦੇ ਉੱਥੋਂ ਬਾਹਰ ਆਏ ਤੇ ਉਹਨੂੰ ਰਿਹਾ ਕੀਤਾ ਗਿਆ ਕੰਚਨਪ੍ਰੀਤ ਨੂੰ, ਔਰ ਸਰਕਾਰ ਦੀ ਫਜ਼ੀਹਤ ਵੀ ਹੋਈ ਉਸ ਸਾਰੇ ਮਾਮਲੇ ਦੇ ਵਿੱਚ। ਹੁਣ ਇਹ ਮਾਮਲਾ, ਚੋਣਾਂ ਆਪਣੀ ਜਗ੍ਹਾ ਨੇ, ਪਰ ਇਹ ਕ੍ਰਾਈਮ ਕੀ ਇਹ ਵਾਕਈ AI generated ਹੈ ਜਾਂ ਅਸਲੀਅਤ ਦੇ ਵਿੱਚ ਪੁਲਿਸ ਦੀ ਇਹ ਗੱਲ ਹੋ ਰਹੀ ਸੀ? ਪਰ ਅਕਾਲੀ ਦਲ ਦੀ ਜਿਹੜੀ ਇੱਕ ਡਿਮਾਂਡ ਹੈ ਕਿ ਜਦੋਂ ਐਡਾ ਵੱਡਾ ਐਲੀਗੇਸ਼ਨ, ਐਡਾ ਵੱਡਾ ਦੋਸ਼ ਲੱਗ ਰਿਹਾ ਹੋਵੇ, ਹਾਈ ਕੋਰਟ ਤੱਕ ਜਾਣਾ ਪਿਆ ਹੋਵੇ, ਤਾਂ ਮੁੱਢਲੀ ਗੱਲ ਇਹ ਹੁੰਦੀ ਹੈ ਕਿ ਇਲੈਕਸ਼ਨ ਕਮਿਸ਼ਨ ਦੀ ਕਿ ਉਹ ਸੰਬੰਧਿਤ ਅਧਿਕਾਰੀਆਂ ਨੂੰ ਜਿਹਦੇ ਤੇ ਐਲੀਗੇਸ਼ਨ ਲੱਗੇ ਨੇ ਵੋਟ ਪ੍ਰਕਿਰਿਆ ਤੋਂ ਬਾਹਰ ਕਰ ਦਿੰਦਾ। ਉਹ ਪਟਿਆਲੇ ਦਾ ਐਸਐਸਪੀ ਹੋਵੇ ਜਾਂ ਬਾਕੀ ਦੇ ਬੰਦੇ ਹੋਣ, ਉਹ ਬਾਹਰ ਕਰ ਦਿੰਦਾ ਤੇ ਚੋਣਾਂ ਹੁੰਦੀਆਂ ਰਹਿੰਦੀਆਂ ਨੇ ਤੇ ਜਾਂਚ ਵੀ ਹੁੰਦੀ ਰਹਿੰਦੀ ਹੈ। ਜਾਂਚ ਦਾ ਮਤਲਬ ਹੁਣ ਜਿੰਨਾ ਚਿਰ ਚੋਣਾਂ ਹੋਣਗੀਆਂ ਉਹਦੇ ਵਿੱਚ ਵਿੱਚ ਤਾਂ ਹੋਣੀ ਸੰਭਵ ਨਹੀਂ ਲੱਗਦੀ, ਦੇਰੀ ਨਾਲ ਹੋਏਗੀ। ਤੇ ਜੇ ਵਾਕਈ ਇਹ ਸਾਬਤ ਹੋ ਜਾਂਦਾ ਤਾਂ ਉਦੋਂ ਬਾਅਦ ਫਿਰ ਚੋਣਾਂ ਨੂੰ ਵਾਜਬ ਠਹਿਰਾਇਆ ਜਾਏਗਾ ਜਾਂ ਨਹੀਂ? ਜੇ ਮੰਨ ਲਓ ਇਹ ਸਾਬਤ ਹੋ ਜਾਂਦਾ ਕਿ ਉਹ ਵਾਕਈ ਠੀਕ ਹੈ ਜੀ, ਆਡੀਓ ਵੀ ਟੈਸਟ ਹੋ ਗਈ, ਮੀਟਿੰਗ ਹੋ ਰਹੀ ਸੀ, ਬਾਕੀ ਦੀਆਂ ਚੀਜ਼ਾਂ ਨੇ, ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਇਹ ਇੱਕ ਵੱਡੇ ਪੁਆਇੰਟ ਦੇ ਤੌਰ ਦੇ ਉੱਤੇ ਸਾਹਮਣੇ ਆ ਰਹੀ ਚੀਜ਼ ਹੈ ਔਰ ਇਹ ਹੁਣ ਆਏ ਦਿਨ ਉਸ ਪੱਧਰ ਦੇ ਉੱਤੇ ਹੋਏਗੀ। ਬਹੁਤ ਸਾਰੇ ਸੱਜਣ ਇਹਦੇ ਨਾਲ ਇਹ ਵੀ ਕਹਿਣਗੇ ਕਿਹਨੂੰ ਸੰਮਣ ਚਲਾ ਗਿਆ, ਕਿਵੇਂ ਚਲਾ ਗਿਆ। ਇੱਕ ਵਾਧੂ ਦਾ ਕੰਮ ਵੀ ਹੋ ਜਾਂਦਾ ਅੱਗੇ ਤੋਂ ਅੱਗੇ ਜਾ ਕੇ, ਜਾਂ ਕਿਸੇ ਵਕੀਲ ਨੂੰ ਭੇਜੋ ਜਾਂ ਆਪ ਜਾਓ। ਤੇ ਕਿਸੇ ਕੋਲ ਦਸਤਾਵੇਜ਼ ਕੀ ਹੈ? ਦਸਤਾਵੇਜ਼ ਤਾਂ ਉਹ ਆਡੀਓ ਹੀ ਹੈ ਜਿਹੜੀ ਇੱਕ ਕੋਲ ਆਈ, ਉਹਨੇ ਅੱਗੇ ਭੇਜਤੀ, ਦੂਜੇ ਨੇ ਦੂਜੇ ਨੂੰ ਭੇਜਤੀ, ਤੀਜੇ ਨੇ ਜਿਹਨੇ ਗੱਲ ਕੀਤੀ ਉਹਨੇ ਇਹੀ ਕਿਹਾ, ਪੁਲਿਸ ਦਾ ਵਰਜਨ ਵੀ ਛਪ ਦੇਖਿਆ ਤੇ ਦੂਜੇ ਦਾ ਵਰਜਨ ਵੀ ਕਿਹਾ, ਉਹ ਸਭ ਦੇ ਸਾਹਮਣੇ ਹੈ ਜੋ ਵੀ ਚੀਜ਼ ਆਈ। ਇਹ ਚੀਜ਼ ਇਹ ਦੱਸਦੀ ਹੈ ਕਿ ਚੋਣਾਂ ਦੇ ਦੌਰਾਨ ਕਿਸ ਪੱਧਰ ਦੀਆਂ ਦਖਲਅੰਦਾਜ਼ੀਆਂ ਹੁਣ ਹੋਣ ਲੱਗ ਗਈਆਂ ਨੇ। ਉਹ ਦਖਲਅੰਦਾਜ਼ੀਆਂ ਪ੍ਰਸ਼ਾਸਨਿਕ ਤੌਰ ਦੇ ਉੱਤੇ ਤੇ ਬਾਕੀ, ਔਰ ਜਿਵੇਂ ਕਹਿੰਦੇ ਨੇ ਕਿ ਜਿੰਨਾ ਚਿਰ ਫੜਿਆ ਨਹੀਂ ਗਿਆ ਓਨਾ ਚਿਰ ਸਾਧ ਹੀ ਹੈ, ਜਦੋਂ ਫੜਿਆ ਜਾਵੇ ਚੋਰ ਉਦੋਂ ਹੀ ਹੁੰਦਾ ਬੰਦਾ, ਜੇ ਚੋਰੀ ਕਰਦਾ ਵੀ ਰਹੇ ਭਾਵੇਂ। ਤੇ ਹੁਣ ਜਿੰਨਾ ਚਿਰ ਇਹ ਸਾਬਤ ਨਹੀਂ ਹੋ ਜਾਂਦਾ ਓਨਾ ਚਿਰ ਅਲੱਗ ਗੱਲ ਹੈ, ਜੇ ਸਾਬਤ ਹੋ ਜਾਂਦਾ ਉਦੋਂ ਬਾਅਦ ਇਹ ਬਹੁਤ ਆਪਣੇ ਆਪ ਦੇ ਵਿੱਚ ਹੀ ਜਿਹੜੀ ਪਰਸੈਪਸ਼ਨ ਬਣੀ ਹੁੰਦੀ ਹੈ ਉਹ ਹਕੀਕਤ 'ਚ ਬਦਲ ਜਾਂਦੀ ਹੈ ਤੇ ਇਹ ਹਕੀਕਤ ਬਹੁਤ ਡਰਾਉਣੀ ਹੋਏਗੀ ਜੇਕਰ ਇਸ ਪਾਸੇ ਵੱਲ ਗੱਲ ਚੱਲਦੀ ਹੈ। ਪਰ ਇਹਦੇ ਬਾਕੀ ਦੂਜੇ ਪਾਸੇ ਜਾਂਦੇ ਹਾਂ, ਦਿੱਲੀ ਦੇ ਵਿੱਚ ਰਾਘਵ ਚੱਡਾ, ਇਹਨਾਂ ਦੇ ਮੈਂਬਰ ਪਾਰਲੀਮੈਂਟ ਬਣਾਏ ਨੇ, ਰਾਜ ਸਭਾ ਦੇ ਮੈਂਬਰ ਨੇ ਪੰਜਾਬ ਤੋਂ, ਜਿਹੜੀ ਸੱਤਾ ਚਲਾ ਰਹੀ ਪਾਰਟੀ ਹੈ, ਉਹਨਾਂ ਨੇ ਇੱਕ ਬਿੱਲ ਤਾਂ ਪ੍ਰਾਈਵੇਟ ਮੈਂਬਰ ਦੇ ਤੌਰ ਦੇ ਉੱਤੇ ਇਹ ਲਿਆਂਦਾ ਕਿ ਜਿਹੜਾ ਬਿੱਲ ਇਹ ਦੱਸਦਾ ਹੈ ਕਿ ਚੋਣਾਂ ਦੇ ਵਿੱਚ ਹੁਣ ਅੰਮਣ ਮੱਤਾ ਖਰਚ ਹੋਣ ਲੱਗ ਗਿਆ ਚੋਣਾਂ ਦੇ ਵਿੱਚ, ਕਿਉਂਕਿ ਇਹ ਦੌਰ ਇਹੋ ਜਿਹਾ ਆ ਗਿਆ ਜਿੱਥੇ ਮੀਡੀਆ ਉਹਨੂੰ ਅਵੋਇਡ ਕੀਤਾ ਹੀ ਨਹੀਂ ਜਾ ਸਕਦਾ, ਮੀਡੀਆ ਤੋਂ ਸਾਈਡ ਤੇ ਚੱਲਿਆ ਨਹੀਂ ਜਾ ਸਕਦਾ, ਸਾਈਡ ਤੇ ਚੱਲ ਕੇ ਚੋਣ ਜਿੱਤੀ ਨਹੀਂ ਜਾ ਸਕਦੀ, ਚੋਣ ਦੇ ਵਿੱਚ ਗੱਲ ਨਹੀਂ ਹੋ ਸਕਦੀ। ਇਸ ਕਰਕੇ ਹੁਣ ਮੀਡੀਆ ਦਾ ਖਰਚਾ ਚੋਣਾਂ ਦੇ ਵਿੱਚ ਇੰਨਾ ਜ਼ਿਆਦਾ ਹੋ ਗਿਆ ਕਿ ਸਧਾਰਨ ਜਿਹੜੇ ਲੋਕ ਨੇ ਜਾਂ ਆਮ ਬੰਦੇ ਨੇ, ਉਹ ਚੋਣ ਲੜਨ ਦੇ ਸਮਰੱਥ ਹੀ ਨਹੀਂ ਹੁੰਦੇ, ਉਹ ਬਾਹਰ ਹੋ ਜਾਂਦੇ ਨੇ। ਇਸੇ ਕਰਕੇ ਪੋਲੀਟੀਕਲ ਐਡਵਰਟਾਈਜ਼ਮੈਂਟ, ਸਿਆਸੀ ਤੌਰ ਤੇ ਜਿਹੜੀਆਂ ਇਸ਼ਤਿਹਾਰਬਾਜ਼ੀ ਹੈ, ਤੇ ਪੇਡ ਨਿਊਜ਼, ਜਿਹੜੀ ਪੈਸੇ ਦੇ ਕੇ ਖਬਰ ਲਿਖਾਉਣੀ, ਪੈਸੇ ਦੇ ਕੇ ਐਡੀਟੋਰੀਅਲ ਲਿਖਵਾਉਣਾ, ਇਹ ਅੱਜ ਦੀ ਗੱਲ ਨਹੀਂ, ਬਹੁਤ ਲੰਮੀ ਚੱਲਦੀ ਹੈ। ਉਹਨੇ ਉਹ ਚੀਜ਼ਾਂ ਵੀ ਕੋਟ ਕੀਤੀਆਂ ਨੇ ਕਿ ਕਿਵੇਂ People Union for Civil Liberties ਨੇ 2003 ਦੇ ਵਿੱਚ ਸੁਪਰੀਮ ਕੋਰਟ ਤੱਕ ਗਈ ਕਿ ਕੀ ਕਰਨਾ ਚਾਹੀਦਾ। ਉਦੋਂ ਬਾਅਦ ਦੀਆਂ ਜਿੰਨੀਆਂ ਕਮੇਟੀਆਂ ਕਮਿਸ਼ਨਾਂ ਦੀਆਂ ਰਿਪੋਰਟਾਂ ਆਈਆਂ ਨੇ, 2016 ਦੀਆਂ, 2012 ਦੀਆਂ, ਉਦੋਂ ਬਾਅਦ ਲਗਾਤਾਰ ਉਹ ਵੀ ਕੋਟ ਕੀਤੀਆਂ ਨੇ ਆਪਣੇ ਉਸ ਬਿੱਲ ਦੇ ਵਿੱਚ ਕਿ ਇੱਕ ਐਕਟ ਬਣਨਾ ਚਾਹੀਦਾ ਜਿਹੜਾ ਐਕਟ ਇਸ ਗੱਲ ਨੂੰ ਬਿਨਾਂ ਕਿਸੇ ਰੈਗੂਲੇਸ਼ਨ ਦੇ, ਬਿਨਾਂ ਕਿਸੇ ਕੰਟਰੋਲ ਦੇ ਪੋਲੀਟੀਕਲ ਐਡਵਰਟਾਈਜ਼ਮੈਂਟਾਂ ਦੀ ਇਜਾਜ਼ਤ ਦਿੰਦਾ, ਉਹਨੂੰ ਬੰਦ ਕਿਵੇਂ ਕਰ ਸਕਦਾ ਉਹ ਐਕਟ। ਉਹ ਐਕਟ ਇਹਨਾਂ ਨੇ ਪੀਪਲਜ਼ ਰਿਪਰੈਜ਼ੈਂਟੇਟਿਵ ਐਕਟ 1951 ਦੇ ਵਿੱਚ ਸੋਧ ਕਰਨ ਦੀ ਗੱਲ ਕੀਤੀ ਹੈ। 127 ਸੈਕਸ਼ਨ ਹੈ ਉਹਦਾ। 127 ਸੈਕਸ਼ਨ ਦੇ ਵਿੱਚ ਅੱਗੇ B, C, D, E ਕਈ ਧਾਰਾਵਾਂ ਜੋੜਨ ਦੀ ਗੱਲ ਕੀਤੀ ਹੈ ਕਿ ਉਹ ਇਹਨਾਂ ਤਰੀਕਿਆਂ ਦੇ ਨਾਲ ਚੈੱਕ ਕੀਤੀਆਂ ਜਾ ਸਕਦੀਆਂ ਨੇ, ਇਹਨਾਂ ਤਰੀਕਿਆਂ ਨਾਲ ਰੋਕੀਆਂ ਜਾ ਸਕਦੀਆਂ ਨੇ। ਆਮ ਆਦਮੀ ਪਾਰਟੀ ਇੱਕ ਜ਼ਮਾਨੇ ਦੇ ਵਿੱਚ ਸ਼ਾਇਦ ਇਹਨਾਂ ਗੱਲਾਂ ਦੀ ਕਰਕੇ ਆਈ ਸੀ ਸਟਾਰਟਿੰਗ ਦੇ ਵਿੱਚ, ਪਰ ਹੁਣ ਉਹੀ ਆਮ ਆਦਮੀ ਪਾਰਟੀ ਉਲਝੀ ਕਾਹਦੇ ਵਿੱਚ ਹੈ? ਦਿੱਲੀ ਦੇ ਵਿੱਚ ਵੀ ਕੇਸ ਚੱਲਦੇ ਨੇ ਤੇ ਪੰਜਾਬ ਦੇ ਵਿੱਚ ਵੀ ਉਹੀ ਐਲੀਗੇਸ਼ਨ ਨੇ। ਉਹ ਕੀ ਕਿ ਇੰਨੀ ਵੱਡੀ ਪੱਧਰ ਤੇ ਇਸ਼ਤਿਹਾਰਬਾਜ਼ੀ ਲੋਕਾਂ ਦੇ ਟੈਕਸਾਂ ਤੋਂ ਕੀਤੀ ਹੈ ਆਮ ਆਦਮੀ ਪਾਰਟੀ ਨੇ, ਪੋਲੀਟੀਕਲ ਇਸ਼ਤਿਹਾਰਬਾਜ਼ੀ ਜਿਹਨੂੰ ਕਿਹਾ ਜਾ ਰਿਹਾ ਹੈ, ਉਹਦੀ ਜਾਂਚ ਉੱਥੇ ਵੀ ਕੀਤੀ ਕਿ ਕਿੰਨੇ 100 ਕਰੋੜ ਰੁਪਏ ਲਾਤੇ, ਇਹ ਕਿਉਂ ਲਾਏ, ਇਹਦੀ ਬਜਾਏ ਬਾਕੀ ਕੰਮ ਜਿਹੜੇ ਸਫਰ ਕਰ ਰਹੇ ਨੇ ਉਹ ਕਿੱਥੇ ਨੇ, ਇਹਨਾਂ ਦੀ ਚੱਲ ਰਹੀ ਹੈ। ਔਰ ਉਹਨਾਂ ਦੀਆਂ ਰਿਪੋਰਟਾਂ ਲਗਾਤਾਰ ਕੋਰਟਾਂ ਮੰਗ ਰਹੀਆਂ ਨੇ। ਬਹੁਤ ਵਾਰ ਕੋਰਟ ਨੇ ਇਹ ਵੀ ਕਿਹਾ ਕਿ ਉਹਦਾ ਡਾਟਾ ਪੂਰਾ ਸਪਲਾਈ ਕਿਉਂ ਨਹੀਂ ਕਰਦੇ। ਇਸੇ ਢੰਗ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਜਦੋਂ ਮੁਲਾਜ਼ਮਾਂ ਦੇ ਕਈ ਕੇਸ ਸੀ, ਡੀਏ ਨਹੀਂ ਮਿਲ ਰਿਹਾ ਜਾਂ ਲੇਟ ਹੈ ਬਹੁਤ ਜ਼ਿਆਦਾ, ਹੋਰ ਕਈਆਂ ਦੇ ਤਨਖਾਹਾਂ ਦੇ ਮਾਮਲੇ ਸੀ, ਤਾਂ ਹਾਈ ਕੋਰਟ ਨੇ ਬਾਰ-ਬਾਰ ਮੰਗਿਆ ਕਿ ਕੋਈ ਕਹਿੰਦਾ 650 ਕਰੋੜ ਰੁਪਈਆ ਸਾਲ ਦਾ ਇਸ਼ਤਿਹਾਰਬਾਜ਼ੀ ਤੇ ਖਰਚ ਕਰਦੀ ਹੈ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਦੀ, ਕੋਈ 750 ਕਰੋੜ, ਕੋਈ ਕਿੰਨਾ, ਕੋਈ ਕਿੰਨਾ, ਕੋਈ ਕਿੰਨਾ। ਤੇ ਨਾਲ ਇਕੱਲੇ ਪੰਜਾਬ 'ਚ ਖਰਚ ਨਹੀਂ ਕਰਦੀ, ਬਲਕਿ ਬਾਹਰਲੇ ਅਖਬਾਰਾਂ 'ਚ ਹੋਰ ਕਿਤੇ, ਕਿਉਂਕਿ ਪਾਰਟੀ ਵਧਾਉਣੀ ਹੈ ਜੀ। ਮਿਜ਼ੋਰਮ ਦੇ ਵਿੱਚ ਵੀ ਗੋਆ ਦੇ ਵਿੱਚ ਵੀ, ਗੁਜਰਾਤ ਦੇ ਵਿੱਚ ਵੀ, ਜਿੱਥੇ ਜਿੱਥੇ ਆਏ ਉੱਥੋਂ ਦੇ ਅਖਬਾਰਾਂ ਦੇ ਵਿੱਚ, ਉੱਥੋਂ ਦੇ ਟੀਵੀ ਚੈਨਲਾਂ ਦੇ ਉੱਤੇ ਵੀ ਉਹ ਐਡਵਰਟਾਈਜ਼ਮੈਂਟਾਂ ਹੋਈਆਂ ਨੇ। ਇਹ ਕਹਿੰਦੇ ਰਹੇ ਕਿ ਅਸੀਂ ਦਿਆਂਗੇ, ਅਜੇ ਇਕੱਠਾ ਕਰ ਰਹੇ ਹਾਂ, ਕਿੱਥੋਂ ਕਿੱਥੋਂ ਹੈ, ਕਿਹਨੇ ਕਿੱਥੇ ਕਿੱਥੇ। ਔਰ ਉਹ ਪਾਰਟੀ ਜਿਹਨੇ ਇੱਕ ਇੰਡੀਪੈਂਡੈਂਟ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਜਿਹੜਾ ਕੰਮ ਕਰਦਾ ਸੀ ਸਰਕਾਰ ਦਾ, ਉਹਨੂੰ ਸਾਈਡਲਾਈਨ ਕਰਕੇ ਉਹ ਬਿਲਕੁਲ ਲਗਭਗ ਕੰਮ ਤੋਂ ਵਿਹੂਣਾ ਕਰਕੇ ਇੱਕ ਵੱਡੀ ਫੌਜ ਜਿਹੜੀ ਹੈ ਪਨ ਮੀਡੀਆ ਦੇ ਨਾਂ ਦੇ ਉੱਤੇ ਮੋਟੀਆਂ ਤਨਖਾਹਾਂ ਦੇ ਨਾਲ ਬਹੁਤ ਵੱਡੀ ਫੌਜ ਭਰਤੀ ਕੀਤੀ, ਜਿਹਦੇ ਚੋਂ ਪੰਜਾਬੋਂ ਬਾਹਰੋਂ ਵੀ ਬਹੁਤ ਸਾਰੇ ਬੰਦੇ ਨੇ, ਕੁਝ ਇੱਥੋਂ ਨੇ ਜਿਹੜੇ ਕੇਵਲ ਇਸ਼ਤਿਹਾਰਬਾਜ਼ੀ ਦੇ ਰਾਹ ਦੇ ਉੱਤੇ ਚੱਲ ਕੇ ਜਿਸ ਲੈਵਲ ਤੇ ਕਰਦੇ ਨੇ। ਇਹ ਜੱਗ ਜ਼ਾਹਰ ਗੱਲ ਹੈ ਕਿ ਕਿੰਨੇ ਇਲੈਕਟ੍ਰੋਨਿਕ ਮੀਡੀਆ ਹੋਵੇ, YouTube ਹੋਵੇ, ਅਖਬਾਰ ਹੋਣ, ਇਹ ਐਡਵਰਟਾਈਜ਼ਮੈਂਟਾਂ ਜਿਹੜੀਆਂ ਬਾਂਹ ਮਰੋੜਨ ਦੇ ਕੰਮ ਆਉਂਦੀਆਂ ਨੇ। ਔਰ ਜਿਹੜਾ ਇਹ ਬਿੱਲ ਹੈ ਰਾਘਵ ਚੱਡੇ ਦਾ, ਉਹਨਾਂ ਦੇ ਆਪਣੇ ਲੀਡਰ ਦਾ, ਉਹ ਕਹਿੰਦਾ ਇਹਦੀ ਕੋਈ ਪਾਲਿਸੀ ਹੋਣੀ ਚਾਹੀਦੀ ਹੈ, ਰੂਲਜ਼ ਰੈਗੂਲੇਸ਼ਨ ਹੋਣੇ ਚਾਹੀਦੇ ਨੇ, ਆਪਣੇ ਢੰਗ ਨਾਲ ਜਿਹਨੂੰ ਮਰਜ਼ੀ ਐ ਨਹੀਂ ਹੋਣਾ ਚਾਹੀਦਾ। ਇਹ ਮਨਮਰਜ਼ੀ ਚੱਲਦੀ ਹੈ, ਕਿਸੇ ਨੇ ਖਬਰ ਅਖਬਾਰ ਨੇ ਖਿਲਾਫ ਲਾਤੀ, ਮੁੜ ਕੇ ਐਡਵਰਟਾਈਜ਼ਮੈਂਟ ਬੰਦ, ਜਿਹਦੇ ਨਾਲ ਦੋਸਤੀ ਬਣ ਗਈ ਉਹ ਉਹਨੂੰ ਗੱਫੇ ਦੇਣਾ ਸ਼ੁਰੂ ਕਰ ਦਿਓ। ਇਹ ਜਿਹੜਾ ਇੱਕ ਤਰੀਕਾਕਾਰ ਹੈ, ਇਹ ਕੀ ਆਪਸ ਦੇ ਵਿੱਚ ਕੰਟਰਾਡਿਕਸ਼ਨ ਹੈ ਪਾਰਟੀਆਂ ਦੇ ਵਿੱਚ ਕਿ ਉੱਥੇ ਤਾਂ ਇੱਕ ਪ੍ਰਾਈਵੇਟ ਮੈਂਬਰ ਬਿੱਲ ਲੈ ਆਓ, ਪਾਰਟੀ ਦੇ ਅੰਦਰ ਕੋਈ ਚਰਚਾ ਨਹੀਂ ਹੋ ਰਹੀ, ਪਾਰਟੀ ਨੂੰ ਤਾਂ ਰਨ ਕੀਤਾ ਖਾਸ ਤੌਰ ਤੇ ਪੰਜਾਬ ਦੀ ਗਵਰਨਮੈਂਟ ਨੂੰ ਰਾਘਵ ਚੱਡਾ ਨੇ, ਤੇ ਇਹ ਗੱਲਾਂ ਇੱਥੇ ਕਿਉਂ ਨਹੀਂ ਕੀਤੀਆਂ ਰਾਘਵ ਚੱਡਾ ਨੇ ਪੰਜਾਬ ਦੇ ਵਿੱਚ ਇੰਪਲੀਮੈਂਟ, ਜਦੋਂ ਆਲੇ ਨਾਲ ਵਰਗੇ ਸੀਗੇ, ਜਦੋਂ ਸਾਰੇ ਅਫਸਰ ਨਤਮਸਤਕ ਹੋ ਕੇ ਰਾਘਵ ਚੱਡਾ ਕੋਲ ਜਾਂਦੇ ਸੀ। ਅੱਜ ਕੱਲ੍ਹ ਜਿਵੇਂ ਮਨੀਸ਼ ਸਿਸੋਦੀਆ ਹੈ, ਉਦੋਂ ਰਾਘਵ ਚੱਡੇ ਦਾ ਇਹ ਰੋਲ ਸੀਗਾ। ਦੂਜਾ ਬਿੱਲ ਇੱਕ ਹੋਰ ਪੇਸ਼ ਕੀਤਾ, ਉਹ ਵੀ ਡੈਮੋਕ੍ਰੇਸੀ ਦੇ ਪੱਖ ਤੋਂ ਬਹੁਤ ਮਹੱਤਵਪੂਰਨ ਬਿੱਲ ਹੈ। ਜੇ ਉਹਦੇ ਤੇ ਗੱਲ ਚੱਲੇ, ਜਿਹੜਾ ਚੋਣ ਸੁਧਾਰਾਂ ਦਾ ਮਾਮਲਾ ਅਸਲ ਦੇ ਵਿੱਚ ਉਹ ਬਿੱਲ ਉਸ ਨਾਲ ਸੰਬੰਧਿਤ ਹੈ। ਉਹ ਬਿੱਲ ਕੀ ਹੈ? ਉਹ ਬਿੱਲ ਹੈਗਾ ਕਿ ਦੇਸ਼ ਦੇ ਵਿੱਚ ਚੁਣੇ ਹੋਏ ਨੁਮਾਇੰਦੇ ਨੇ ਜਿਹੜੇ, ਉਹ ਚੁਣੇ ਹੋਏ ਨੁਮਾਇੰਦੇ ਲੋਕਾਂ ਪ੍ਰਤੀ ਜਵਾਬਦੇਹ, ਜਿਹੜੇ ਚੋਣਕਾਰ ਨੇ ਉਹਨਾਂ ਪ੍ਰਤੀ ਜਵਾਬਦੇਹ ਕਿਵੇਂ ਹੋ ਸਕਦੇ ਨੇ, ਉਹਦਾ ਤਰੀਕਾ ਕੀ ਹੋਵੇ। ਉਹਦੇ ਵਿੱਚ ਚਾਹੇ ਐਮਪੀ ਹੈ ਪਰ ਲੋਕ ਸਭਾ ਦੇ ਵਿੱਚ ਚੁਣਿਆ ਗਿਆ, ਉਹ ਚਾਹੇ ਵਿਧਾਨ ਸਭਾ ਦੇ ਐਮਐਲਏ ਚੁਣੇ ਗਏ ਨੇ, ਚਾਹੇ ਅੱਜ ਕੱਲ੍ਹ ਦੇ ਆਹ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਮੈਂਬਰ ਨੇ, ਚਾਹੇ ਕਾਰਪੋਰੇਸ਼ਨਾਂ ਦੇ ਐਮਸੀ ਚੁਣੇ ਜਾਂਦੇ ਨੇ ਜਾਂ ਉਹਨਾਂ ਦੇ ਹੋਰ ਲੀਡਰ ਚੁਣੇ ਜਾਂਦੇ ਨੇ, ਉਹ ਸਾਰੇ ਸਾਡੇ ਸਿਸਟਮ ਇਹ ਹੈ ਕਿ ਇੱਕ ਵਾਰ ਵੋਟ ਲੈ ਜਾਓ, ਜਿਵੇਂ ਮਰਜ਼ੀ ਲੈ ਜਾਓ, ਖਰੀਦ ਕੇ ਲੈ ਜਾਓ, ਜਾਲਸਾਜ਼ੀ ਕਰਕੇ ਲੈ ਲਓ, ਦੂਜੇ ਦੇ ਕਾਗਜ਼ ਪਾੜ ਕੇ ਲੈ ਲਓ, ਜੋ ਮਰਜ਼ੀ ਕਰਕੇ ਲੈ ਲਓ, ਫਿਰ 5 ਸਾਲ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ, ਤੁਸੀਂ ਆਪਣੇ ਤਰੀਕੇ ਨਾਲ ਕੰਮ ਕਰਦੇ ਹੋ। ਪਰ ਦੁਨੀਆ ਦੇ ਬਹੁਤ ਸਾਰੇ ਦੇਸ਼ ਇਹੋ ਜਿਹੇ ਨੇ ਜਿਹੜੇ ਜ਼ਿਆਦਾ ਡੈਮੋਕ੍ਰੇਸੀ ਦੀ ਗੱਲ ਕਰਦੇ ਨੇ, ਜਿਹੜੇ ਕਹਿੰਦੇ ਨੇ ਜਮਹੂਰੀਅਤ ਨੂੰ ਲੋਕਾਂ ਤੱਕ ਹੋਰ ਵਧਾਉਣ ਦੀ ਲੋੜ ਹੈ।
ਉੱਥੇ ਕੁਝ ਇਹੋ ਜਿਹੇ ਪਹਿਲੂ ਨੇ ਜਿਹੜੇ ਪਹਿਲੂਆਂ ਦੇ ਉੱਤੇ ਗੱਲ ਕਰਨ ਤੋਂ ਬਾਅਦ ਉਹ ਜਿਹੜੇ ਪਹਿਲੂ ਸੰਵਿਧਾਨਕ ਤੌਰ ਦੇ ਉੱਤੇ ਤਾਕਤ ਦਿੰਦੇ ਨੇ, ਉਹ ਤਾਕਤ ਇਹ ਦਿੰਦੇ ਨੇ ਕਿ ਮਨਮਾਨੀ ਨਹੀਂ ਕਰ ਸਕਦਾ ਕੋਈ ਵੀ ਚੁਣਿਆ ਹੋਇਆ ਬੰਦਾ, ਸਮੇਂ ਤੋਂ ਪਹਿਲਾਂ ਵੀ ਉਹਦੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ। ਉਹਦੇ 'ਚ ਕਿੰਨੇ ਪੱਖ ਨੇ। ਇੱਕ ਪੱਖ ਇਹ ਵੀ ਹੈ, ਕਿਤੇ ਕਿਤੇ ਇਹ ਵੀ ਹੈ ਕਿ ਜੇ ਇੰਨੇ ਬੰਦੇ ਲਿਖ ਕੇ ਦਿੰਦੇ ਨੇ ਤਾਂ ਅਸੈਂਬਲੀ ਹੋਵੇ ਜਾਂ ਪਾਰਲੀਮੈਂਟ, ਉਹਨੂੰ ਕਾਨੂੰਨ ਤੇ ਵਿਚਾਰ ਕਰਨਾ ਪੈਂਦਾ। ਇਹ ਲੋਕਾਂ ਦੀ ਤਾਕਤ ਹੈ, ਬਹੁਤ ਸਾਰੇ ਜਗ੍ਹਾ ਸੰਵਿਧਾਨਕ ਤੌਰ ਤੇ ਦਿੱਤੀ ਹੋਈ ਹੈ ਉਹਨਾਂ ਨੇ ਇਸੇ ਢੰਗ ਦੇ ਨਾਲ। ਔਰ ਕਿਤੇ ਕਿਤੇ ਇਹ ਵੀ ਜਿਹੜੇ ਬਾਕੀ ਕੁਝ ਕਾਫੀ ਦੇਸ਼ਾਂ ਦੇ ਵਿੱਚ ਇਹ ਸਿਸਟਮ ਹੈ, ਸਾਡੇ ਵੀ ਪੰਚਾਇਤੀ ਰਾਜ ਦੇ ਵਿੱਚ ਤੇ ਲੋਕਲ ਬਾਡੀ ਦੇ ਵਿੱਚ ਦਿੱਤਾ ਗਿਆ ਸੀ ਕਈ ਵਾਰ, ਔਰ ਪਰ ਪੰਜਾਬ ਦੇ ਵਿੱਚ ਤਾਂ ਉਹ ਬਿਡਰਾ ਹੀ ਹੋ ਗਿਆ ਇੱਕ ਟਾਈਪ ਦਾ। ਅਜੇ ਵੀ ਕਬਾਇਲੀ ਖੇਤਰਾਂ ਦੇ ਵਿੱਚ ਕਾਫੀ ਜ਼ਿਆਦਾ ਇਹ ਚੱਲ ਰਿਹਾ। ਰਾਈਟ ਟੂ ਰੀਕਾਲ ਉਹਨੂੰ ਕਹਿੰਦੇ ਨੇ, ਵਾਪਸ ਬੁਲਾਉਣ ਦਾ ਹੱਕ, ਕਿ ਜਿਹਨੂੰ ਤੁਸੀਂ ਚੁਣ ਸਕਦੇ ਹੋ ਉਹਨੂੰ ਤੁਸੀਂ ਵਾਪਸ ਵੀ ਬੁਲਾ ਸਕਦੇ ਹੋ। ਇਹ ਹੱਕ ਉਹੋ ਜਿਹਾ ਹੀ ਹੈ ਜਿਵੇਂ ਜੇਕਰ ਐਮਪੀ ਨੇ ਜਿਹੜੇ ਮੈਂਬਰ ਪਾਰਲੀਮੈਂਟ, ਉਹਨਾਂ ਦੀ ਬਹੁ ਗਿਣਤੀ ਆਪਣਾ ਲੀਡਰ ਚੁਣਦੀ ਹੈ ਤੇ ਉਹ ਪ੍ਰਧਾਨ ਮੰਤਰੀ ਬਣ ਜਾਂਦਾ, ਤੇ ਜਿਹੜੇ ਦਿਨ ਨੋ ਕੌਨਫੀਡੈਂਸ ਮੋਸ਼ਨ ਆ ਜਾਂਦਾ, ਬੇਭਰੋਸਗੀ ਦਾ ਮਤਾ, ਜੇ ਬਹੁ ਗਿਣਤੀ ਉਹਦੇ ਨਾਲ ਨਾ ਰਹੇ ਤਾਂ ਪ੍ਰਧਾਨ ਮੰਤਰੀ ਨਹੀਂ ਰਹਿੰਦਾ, ਸਮੇਂ ਤੋਂ ਪਹਿਲਾਂ ਵੀ ਹਟਾਇਆ ਜਾ ਸਕਦਾ। ਉਸੇ ਢੰਗ ਨਾਲ ਜਿਹਦੇ ਬਹੁਤੇ ਐਮਐਲਏ ਨੇ ਉਹ ਮੁੱਖ ਮੰਤਰੀ ਬਣ ਜਾਂਦਾ, ਤੇ ਜੇਕਰ ਮੁੱਖ ਮੰਤਰੀ ਦਾ ਚ ਬਹੁਤਿਆਂ ਦਾ ਭਰੋਸਾ ਨਾ ਰਹੇ ਤਾਂ ਉਹਨੂੰ ਬਦਲਣਾ ਪੈਂਦਾ। ਔਰ ਇਸੇ ਕਰਕੇ ਪਰ ਨੀਚੇ ਡੈਮੋਕ੍ਰੇਸੀ 'ਚ ਇਹ ਗੱਲ ਐਮਪੀਆਂ ਤੇ ਐਮਐਲਏਆਂ ਤੇ ਬਾਕੀ ਲੋਕਾਂ ਤੇ ਹੇਠਾਂ ਤੱਕ ਕਿਉਂ ਲਾਗੂ ਨਹੀਂ ਹੁੰਦੀ? ਉਹਦੇ ਲਈ ਉਹ ਬਿੱਲ ਰਾਘਵ ਚੱਡਾ ਨੇ ਲਿਆਂਦਾ, ਪੇਸ਼ ਕੀਤਾ। ਅਜੇ ਹੁਣੇ ਰਾਜ ਜਿਹੜਾ ਚੱਲ ਰਿਹਾ ਸੈਸ਼ਨ ਹੈ ਉਹਦੇ 'ਚ ਕਿ ਦੇਸ਼ ਦੇ ਲੋਕਾਂ ਨੂੰ, ਵਿਦੇਸ਼ ਦੇ ਵੋਟਰਾਂ ਨੂੰ ਆਪਣੇ ਚੁਣੇ ਹੋਏ ਨੁਮਾਇੰਦੇ ਵਾਪਸ ਬੁਲਾਉਣ ਦਾ ਹੱਕ ਹੋਣਾ ਚਾਹੀਦਾ। ਇਹ ਤੇ ਡਿਬੇਟ ਹੋਏਗੀ, ਬਹੁਤ ਸਾਰੇ ਲੋਕਾਂ ਦੇ ਸਵਾਲ ਹੋਣਗੇ, ਕਿਵੇਂ ਲਾਗੂ ਹੋਏਗਾ, ਕਿਹੜੀ ਨਿਟੀ ਗ੍ਰਿਟੀ ਹੋਏਗੀ, ਕਿਸ ਤਰੀਕੇ ਨਾਲ ਕੰਮ ਹੋਏਗਾ, ਕਿਸ ਤਰੀਕੇ ਨਾਲ ਬਾਕੀ ਨਹੀਂ ਹੋਏਗਾ। ਔਰ ਇਹਦੇ ਤੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਵੀ ਨੇ ਕਿ ਪ੍ਰੋਪੋਰਸ਼ਨਲ ਰਿਪਰੈਜ਼ੈਂਟੇਸ਼ਨ ਦੀ ਵੀ ਗੱਲ ਬੜੀ ਵਾਰ ਹੁੰਦੀ ਹੈ, ਜਰਮਨ ਟਾਈਪ ਫਾਰਮੂਲਾ, ਕਿ ਅੱਧੇ ਨੁਮਾਇੰਦੇ ਤਾਂ ਉੱਥੇ ਚੁਣੇ ਜਾਂਦੇ ਨੇ, ਇੱਕ ਪਾਰਟੀ ਆਪਣੀਆਂ ਲਿਸਟਾਂ ਦੇ ਦਿੰਦੀ ਹੈ, ਉਹਨਾਂ ਲਿਸਟਾਂ ਦੇ ਮੁਤਾਬਕ ਜਿੰਨੀਆਂ ਵੋਟਾਂ ਉਹਨੂੰ ਪੈਂਦੀਆਂ ਨੇ ਓਨੇ ਨੁਮਾਇੰਦੇ ਉਹਦੇ ਚਲੇ ਜਾਂਦੇ ਨੇ ਪਾਰਲੀਮੈਂਟ ਦੇ ਵਿੱਚ। ਅੱਧੇ ਐਵੇਂ ਹੀ ਸਾਡੇ ਵਾਂਗ ਜਿਵੇਂ ਹਲਕਾ ਵਾਈਜ਼ ਚੁਣੇ ਜਾਂਦੇ ਨੇ। ਉਹਦੇ ਨਾਲ ਇੱਕ ਗੱਲ ਪੁਖਤਗੀ ਨਾਲ ਹੁੰਦੀ ਹੈ, ਘੱਟੋ ਘੱਟ ਕੋਈ ਵੀ ਧਿਰ ਇਹੋ ਜਿਹੀ ਨਹੀਂ ਰਹਿੰਦੀ ਜਿਹਦਾ ਕੋਈ ਐਮਐਲਏ ਐਮਪੀ ਨਾ ਜਾਵੇ। ਜਿੰਨੇ ਕੁ ਲੋਕ ਜਿੰਨੀਆਂ ਵੋਟਾਂ ਪਾ ਦਿੰਦੇ ਨੇ ਉਹ ਗਿਣਤੀ 'ਚ ਉਹਨਾਂ ਦੇ ਬੰਦੇ ਚਲੇ ਜਾਂਦੇ ਨੇ। ਸਾਡੇ ਜ਼ਰੂਰ ਹੁੰਦਾ ਕਿ ਜਿਹਦੀਆਂ 10 ਵੋਟਾਂ ਵੀ ਵੱਧ ਗਈਆਂ ਜੇ ਇੱਕ ਪਾਰਟੀ ਦੀਆਂ, ਸਾਰੇ ਦੇਸ਼ 'ਚ 10 ਲੱਖ ਵੋਟ ਦਾ ਫਰਕ ਪੈ ਗਿਆ, ਤਾਂ ਵੱਡੀ ਵੱਡੀ ਗਿਣਤੀ ਦੇ ਵਿੱਚ ਇੱਕੋ ਹੀ ਪਾਰਟੀ ਦੇ ਨੁਮਾਇੰਦੇ ਜਾਂਦੇ ਨੇ, ਦੂਜਿਆਂ ਦੇ ਨਹੀਂ ਜਾ ਸਕਦੇ ਕਿਉਂਕਿ ਉਹ ਹਾਰ ਗਏ, ਉਹਨਾਂ ਦਾ ਇੱਕ ਵੀ ਨਹੀਂ ਜਾਂਦਾ ਚਾਹੇ 10 ਲੱਖ ਵੋਟ ਪੈ ਜੇ।
ਇਹ ਕੁਝ ਕਮਜ਼ੋਰੀਆਂ ਨੇ ਸਾਡੇ ਸਿਸਟਮ 'ਚ। ਖੈਰ, ਰਾਈਟ ਟੂ ਰੀਕਾਲ, ਵਾਪਸ ਬੁਲਾਉਣ ਦਾ ਹੱਕ ਜੇਕਰ ਮਿਲ ਜਾਂਦਾ ਤਾਂ ਵਾਪਸ ਬੁਲਾਉਣ ਦਾ ਹੱਕ ਲੀਡਰਾਂ ਤੇ ਇੱਕ ਚੈੱਕ ਹੁੰਦਾ। ਹੁਣ ਤੱਕ ਜਿਹੜਾ ਮਾਮਲਾ ਹੈ ਉਹ ਐਂਟੀ ਡਿਫੈਕਸ਼ਨ ਲਾਅ ਕਰਕੇ ਚੈੱਕ ਹੈ। ਅਸੀਂ ਹੁਣ ਉਸ ਧਾਰਾ 'ਚ ਬਹਿੰਦੇ ਰਹੇ ਹਾਂ, ਮਤਲਬ ਜੇਕਰ ਕੋਈ ਪਾਲਾ ਬਦਲਦਾ, ਜੇਕਰ ਕੋਈ ਇੱਧਰ ਉੱਧਰ ਜਾਂਦਾ, ਉਹਦੇ ਤੇ ਕੁੰਡਾ ਰੱਖੋ। ਕੁੰਡਾ ਰੱਖੋ ਕਿਵੇਂ? ਇਸ ਤਰੀਕੇ ਨਾਲ ਰੱਖੋ ਕਿ ਉੱਪਰ ਜ਼ਿਆਦਾ ਤਾਕਤ ਦੇ ਦਿਓ। ਇਹ ਪਾਰਟੀਆਂ ਨੂੰ ਤਾਕਤ ਦਿੱਤੀ, ਪਰ ਉਹ ਤਾਕਤ ਸਗੋਂ ਉਹਦੀ ਦੁਰਵਰਤੋਂ ਹੋਣੀ ਸ਼ੁਰੂ ਹੋ ਗਈ। ਦੁਰਵਰਤੋਂ ਕਿਵੇਂ? ਇੱਕ ਤਾਂ MLA, MP ਜਾਂ ਜਿਹੜੇ ਚੁਣੇ ਹੋਏ ਬੰਦੇ ਨੇ, ਉਹ ਬੰਧੂਆ ਮਜ਼ਦੂਰੀ ਦੀ ਕੈਟਾਗਰੀ ਦੇ ਵਿੱਚ ਆ ਗਏ। ਉਹ ਆਜ਼ਾਦ ਖਿਆਲ ਆਪਣੇ ਲੋਕਾਂ ਦਾ ਪੱਖ ਵੀ ਨਹੀਂ ਰੱਖ ਸਕਦੇ, ਕਿਧਰੇ ਵੋਟ ਨਹੀਂ ਪਾ ਸਕਦੇ ਆਪਣੀ ਮਨਮਰਜ਼ੀ ਦੇ ਨਾਲ, ਆਪਣੇ ਲੋਕਾਂ ਦੀ ਰਾਏ ਨਾਲ। ਪਾਰਟੀ ਪ੍ਰਧਾਨ ਜਾਂ ਚੀਫ ਵਿਪ ਵੱਲੋਂ ਜੋ ਵਿਪ ਜਾਰੀ ਹੁੰਦਾ, ਉਹਦੇ ਮੁਤਾਬਕ ਉਹਨਾਂ ਦੀ ਮਜਬੂਰੀ ਬਣ ਗਈ। ਉਹਨੇ ਅੰਦਰੂਨੀ ਆਜ਼ਾਦੀ ਜਿਹੜੀ ਹੈ ਪਾਰਟੀਆਂ ਦੇ ਅੰਦਰ, ਉਹ ਖਤਮ ਕਰਤੀ ਲਗਭਗ। ਦੂਜੇ ਪਾਸੇ ਸਪੀਕਰ ਨੇ ਜਿਹੜੇ, ਉਹਨਾਂ ਕੋਲੇ ਰਾਈਟ ਇੰਨਾ ਚਲਾ ਗਿਆ ਤੇ ਉੱਥੇ ਜਾ ਕੇ ਦਲ ਬਦਲੀਆਂ ਕਰਕੇ, ਸਰਕਾਰਾਂ ਦੇ ਨਾਲ ਮਿਲ ਕੇ, ਸਰਕਾਰਾਂ ਤੋਂ ਅਹੁਦੇ ਲੈ ਕੇ ਵੀ ਬੰਦੇ MLA ਬਣੇ ਹੋਏ ਨੇ, ਔਰ MLA ਟੈਕਨੀਕਲੀ ਪੁਰਾਣੀ ਪਾਰਟੀ ਦੇ ਰਹਿੰਦੇ ਨੇ ਜਾਂ MP ਪੁਰਾਣੀ ਪਾਰਟੀ ਦੇ ਰਹਿੰਦੇ ਨੇ, ਪਰ ਮੌਜੂਦਾ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਉਹ ਕੋਈ ਚੇਅਰਮੈਨ ਹੈ, ਕੋਈ ਕੁਛ ਹੈ, ਕੋਈ ਕੁਛ, ਉਹ ਲੱਗਦੇ ਰਹਿੰਦੇ ਨੇ, ਪਰ ਫੈਸਲੇ ਨਹੀਂ ਕਰਦੇ ਸਪੀਕਰ। ਤਾਂ ਕੀ ਅਰਥ ਰਹਿ ਗਿਆ ਦਲ ਬਦਲੀ ਵਿਰੋਧੀ ਕਾਨੂੰਨ ਦਾ? ਤੇ ਇਹ ਵੈਸੇ ਵੀ ਅਨਡੈਮੋਕ੍ਰੈਟਿਕ ਹੈ। ਜਿਹੜਾ ਅਥਾਰਟੀ ਚੁਣ ਸਕਦੀ ਹੈ, ਨਿਯੁਕਤ ਕਰ ਸਕਦੀ ਹੈ, ਉਸੇ ਨੂੰ ਹਟਾਉਣ ਦਾ ਹੱਕ ਹੁੰਦਾ ਪ੍ਰਿੰਸੀਪਲੀ ਵੀ ਸਾਰੇ ਮਾਮਲਿਆਂ ਦੇ ਵਿੱਚ। ਇੱਥੇ ਵੀ ਉਹੀ ਹੱਕ ਹੋਣਾ ਚਾਹੀਦਾ। ਇਹ ਬਿੱਲ ਆਪਦੇ ਆਪ ਦੇ ਵਿੱਚ, ਦੋਨੋਂ ਬਿੱਲ ਨੇ ਜਿਹੜੇ, ਇਹ ਬੇਹੱਦ ਚੰਗੇ ਨੇ ਜੇ ਪਾਰਲੀਮੈਂਟ 'ਚ ਇਹਨਾਂ ਤੇ ਬਹਿਸ ਹੋਵੇ। ਪਰ ਸਾਡੇ ਸਿਸਟਮ ਦੇ ਵਿੱਚ ਇੱਕ ਇਹ ਗੱਲ ਹੈ, ਨਾਰਮਲੀ ਜਿਹੜੇ ਪ੍ਰਾਈਵੇਟ ਮੈਂਬਰ ਬਿੱਲ ਹੁੰਦੇ ਨੇ ਉਹ ਲੱਗ ਤਾਂ ਜਾਂਦੇ ਨੇ, ਬਹੁਤੀ ਵਾਰੀ ਉਹਨਾਂ ਤੇ ਬਹਿਸ ਨਹੀਂ ਹੁੰਦੀ। ਜੇ ਬਹਿਸ ਹੋ ਵੀ ਜਾਂਦੀ ਹੈ ਤਾਂ ਵੀ ਟਾਕ ਆਊਟ ਕਰਕੇ ਉਸ ਤੋਂ ਬਾਅਦ ਮੈਜੋਰਟੀ ਦੂਜੇ ਪਾਸੇ ਹੁੰਦੀ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਰੱਦ ਕਰ ਦਿੰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਜੇਕਰ ਬਹਿਸ ਤੱਕ ਵੀ ਇਹ ਚਲੇ ਜਾਣ, ਪਾਸ ਹੁੰਦੇ ਨੇ ਜਾਂ ਨਹੀਂ ਹੁੰਦੇ ਉਹ ਇੱਕ ਅਲੱਗ ਗੱਲ ਹੈ, ਤਾਂ ਘੱਟੋ ਘੱਟ ਇਸ ਦੇਸ਼ ਦੇ ਵਿੱਚ ਜਿਹੜਾ ਦੁਨੀਆ ਦਾ ਸਭ ਤੋਂ ਬੜਾ ਲੋਕਤੰਤਰ ਕਹਾਉਂਦਾ, ਉਹਦੇ 'ਚ ਡੈਮੋਕ੍ਰੇਸੀ ਤੇ ਬਹਿਸ ਤਾਂ ਹੋਏਗੀ, ਉਹਦੀਆਂ ਕਮਜ਼ੋਰੀਆਂ ਤੇ ਬਹਿਸ ਹੋਏਗੀ। ਜਦੋਂ ਕਮਜ਼ੋਰੀਆਂ ਤੇ ਬਹਿਸ ਹੁੰਦੀ ਹੈ ਤਾਂ ਲੋਕਾਂ ਦੀ ਚੇਤਨਾ ਦਾ ਪੱਧਰ ਵੱਧਦਾ, ਤਾਂ ਇੱਕ ਡਿਮਾਂਡ, ਇੱਕ ਮੰਗ ਜ਼ੋਰ ਫੜਦੀ ਹੈ, ਤਾਂ ਅੱਜ ਨਹੀਂ ਤਾਂ ਕੱਲ੍ਹ ਗਾਹੇ ਬਗਾਹੇ ਉਹ ਚੀਜ਼ਾਂ ਵੱਲ ਨੂੰ ਗੱਲ ਤੁਰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਹ ਰਾਘਵ ਚੱਡਾ ਦੀ ਵੀ ਦੋਨੇ ਬਿੱਲ ਪੇਸ਼ ਕਰਨ ਦੇ ਲਈ ਇਹ ਸਵਾਗਤਯੋਗ ਕਦਮ ਹੈ। ਬਾਕੀ ਜਿੰਨੀ ਮਰਜ਼ੀ ਉਹਦੀ ਆਲੋਚਨਾ ਵੀ ਵੱਖ-ਵੱਖ ਮਾਮਲਿਆਂ 'ਚ ਹੋਏਗੀ ਔਰ ਹੋਣੀ ਵੀ ਚਾਹੀਦੀ ਹੈ, ਔਰ ਪਰ ਜਿਹੜਾ ਪੋਜ਼ਿਟਿਵ ਗੱਲ ਹੈ ਤੇ ਉਹ ਪੋਜ਼ਿਟਿਵ ਗੱਲ ਹੈ, ਤੇ ਇਹਦੇ ਤੇ ਜ਼ਰੂਰ ਪਾਰਲੀਮੈਂਟ ਨੂੰ ਚਰਚਾ ਕਰਨੀ ਚਾਹੀਦੀ ਹੈ। ਔਰ ਚਰਚਾ ਹੋ ਕੇ ਜਿੱਦਣ ਹੋਏਗਾ ਤਾਂ ਲੋਕਾਂ ਨੂੰ ਵੀ ਉਹਦੇ ਤੇ ਧਿਆਨ ਰੱਖਣਾ ਚਾਹੀਦਾ ਇਹੋ ਜਿਹੀਆਂ ਚਰਚਾਵਾਂ ਦੇ ਉੱਤੇ, ਤੇ ਤਾਂ ਕਿਉਂਕਿ ਉਹ ਸਾਡੀ ਨੌਲੇਜ, ਸਾਡੀ ਜਾਣਕਾਰੀ 'ਚ ਵਾਧਾ ਕਰਦਾ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।